ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਕਢਾਈ ਵਾਲੀ ਮਸ਼ੀਨ ਤੇ ਕਿਹੜੀ ਬੈਲਟ ਹੈ ਜੋ ਬੈਸਟ ਰਹਿੰਦੀ ਹੈ। ਆਪਾਂ ਤੁਹਾਨੂੰ ਦੋ ਤਰ੍ਹਾਂ ਦੀਆਂ ਬੈਲਟ ਦਿਖਾਵਾਂਗੇ। ਇੱਕ ਤਾਂ ਜੋ ਆ ਉੱਪਰ ਲੱਗੀ ਹੋਈ ਹੈ ਜੀ, ਇਹ ਚਮੜੇ ਵਾਲੀ ਬੈਲਟ ਹੈ ਜੀ ਬਰਾਊਨ ਕਲਰ ਦੀ। ਜੋ ਨੀਚੇ ਅਸੀਂ ਲਗਾਈ ਹੋਈ ਹੈ, ਇਹ ਮੋਮ ਵਾਲੀ ਬੈਲਟ ਹੈ ਜੀ, ਗ੍ਰੀਨ ਕਲਰ ਵਾਲੀ। ਤਾਂ ਇਹਨਾਂ ਨੂੰ ਲਗਾਉਣ ਦਾ ਅਲੱਗ-ਅਲੱਗ ਤਰੀਕਾ ਹੈ ਜੀ। ਜਿਹੜੀ ਚਮੜੇ ਵਾਲੀ ਹੈ, ਉਹ ਆਪਾਂ ਪਿੰਨ ਨਾਲ ਅਟੈਚ ਕੀਤੀ ਹੋਈ ਹੈ, ਉਹ ਤੇ ਪਿੰਨ ਲੱਗਦੀ ਹੈ ਜੀ ਉਹਨੂੰ ਟਾਈਟ ਕਰਨ ਲਈ। ਤੇ ਜਿਹੜੀ ਇਹ ਗ੍ਰੀਨ ਵਾਲੀ ਬੈਲਟ ਹੈਗੀ, ਤੇ ਇਹ ਆਪਾਂ ਇਹਨੂੰ ਗਰਮ ਕਰਕੇ ਤੇ ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਚਿਪਕਾ ਕੇ ਫੇਰ ਲਗਾਉਂਦੇ ਹਾਂ ਜੀ। ਕਈ ਮੇਰੀਆਂ ਭੈਣਾਂ ਨੂੰ ਲਗਾਉਣੀ ਨਹੀਂ ਆਉਂਦੀ ਹੁੰਦੀ ਤੇ ਸੈੱਟ ਨਹੀਂ ਆਉਂਦੀ, ਕਿਉਂਕਿ ਬਾਰ-ਬਾਰ ਖੁੱਲ੍ਹ ਜਾਂਦੀ ਹੈ। ਅਸੀਂ ਤੁਹਾਨੂੰ ਇਹ ਤਰੀਕਾ ਵੀ ਦੱਸਾਂਗੇ ਜੀ। ਜਿਹੜੇ ਤਰੀਕੇ ਨਾਲ ਅਸੀਂ ਲਗਾ ਰਹੇ ਹਾਂ ਬੈਲਟ, ਉਸੇ ਤਰੀਕੇ ਨਾਲ ਤੁਸੀਂ ਲਗਾ ਸਕਦੇ ਹੋ ਜੀ, ਤੇ ਕਦੋਂ ਵੀ ਇਹ ਵਿੱਚ ਦੀ ਆਪਣੇ ਬਾਰ-ਬਾਰ ਨਹੀਂ ਖੁੱਲ੍ਹਦੀ। ਇਹ ਬਸ ਜਦੋਂ ਥੋੜ੍ਹੀ ਲੂਜ਼ ਹੋ ਜਾਂਦੀ, ਉਸ ਤੋਂ ਬਾਅਦ ਇਹਨੂੰ ਇਸੇ ਤਰੀਕੇ ਨਾਲ ਦੁਬਾਰਾ ਤੋਂ ਆਪਾਂ ਲਗਾ ਸਕਦੇ ਹਾਂ। ਇਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਜਦੋਂ ਬੈਲਟ ਹੈ ਜੋ ਥੋੜ੍ਹੀ ਮੈਲਟ ਹੋਣ ਲੱਗ ਜਾਂਦੀ ਇਹਦੀ, ਉਸ ਤੋਂ ਬਾਅਦ ਆਪਾਂ ਦੋਨਾਂ ਨੂੰ ਥੋੜ੍ਹਾ ਜਿਹਾ ਦਾਬ ਦੇ ਕੇ ਤੇ ਅੱਛੀ ਤਰ੍ਹਾਂ ਚਿਪਕਾ ਦੇਣਾ ਜੀ। ਉਸ ਤੋਂ ਬਾਅਦ ਇਹ ਠੰਡੇ ਹੋਣ ਬਾਅਦ ਇਹ ਬਿਲਕੁਲ ਵਧੀਆ ਤਰੀਕੇ ਨਾਲ ਚਿਪਕ ਜਾਂਦੀ ਹੈ, ਜੋ ਬਿਲਕੁਲ ਵੀ ਨਹੀਂ ਖੁੱਲ੍ਹਦੀ ਗੀ। ਇਹਨੂੰ ਬਾਅਦ 'ਚ ਆਪਾਂ ਨੂੰ ਕੱਟ ਕੇ ਹੀ ਦੁਬਾਰਾ ਖੋਲ੍ਹਣਾ ਪੈਂਦਾ ਹੈਗਾ, ਤੇ ਨਾ ਹੀ ਇਹ ਬਾਰ-ਬਾਰ ਲਹਿੰਦੀ ਹੈ ਜੀ ਤੇ ਨਾ ਹੀ ਇਹ ਬਾਰ-ਬਾਰ ਵੀ ਮਤਲਬ ਖਰਾਬ ਹੁੰਦੀ ਹੈ। ਕਾਫੀ ਟਾਈਮ ਬਾਅਦ ਥੋੜ੍ਹੀ ਜਿਹੀ ਲੂਜ਼ ਹੋ ਜਾਂਦੀ ਹੈ, ਉਸ ਤੋਂ ਬਾਅਦ ਇਸੇ ਤਰੀਕੇ ਨਾਲ ਆਪਾਂ ਇਹਨੂੰ ਦੁਬਾਰਾ ਅਟੈਚ ਕਰ ਲੈਂਦੇ ਹਾਂ ਤੇ ਬਹੁਤ ਹੀ ਵਧੀਆ ਰਹਿੰਦੀਆਂ ਜੀ ਤੇ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਇਸੇ ਤਰ੍ਹਾਂ ਤੁਸੀਂ ਲਗਾ ਸਕਦੇ ਹੋ ਜੀ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਫੋਲੋ ਵੀ ਕਰ ਲਿਓ ਜੀ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਜੀ, ਅਗਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਉਹਦੇ ਤੇ ਵੀਡੀਓ ਬਣਾਵਾਂਗੇ ਜੀ। Thank you.